ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਤੁਹਾデアਗੇ ਅਰਦਾਸ ਸਮਾਰੀ ਜੀਓ ਪ੍ਰਿੰਸ ਸਾਹਿਬ ਤੇਰਾ ਕੋ ਨਾਮ ਅੰਸ਼ ਤੇਰੀ ਵਡਿਆਈ ਕੋ ਨਾਮ ਨਾਲ ਜਾਣਾ ਮੇਰਾ ੴ ਵਾਹਿਗੁਰੂ ਜੀ ਕੀ ਫਤਿਹ ਸਿਰਪ੍ਰਗੋਤੀ ਜੀ ਕੀ ਸਹਾਇ ਵਾਰ ਸਿਰਪ੍ਰਗੋਤੀ ਜੀ ਕੀ ਪਾਸ਼ੀ ਦਸਵੀਂ ਪ੍ਰੇਤਾਂ ਭਗਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਸ੍ਰੀਮ ਦਸ ਸਹਿਾਈ ਹਰ ਜਨਰ ਗੋਬਿੰਦ ਨਾਨ ਸਿਮਰੋ ਸ੍ਰੀ ਹਰਾਈ ਸ੍ਰੀ ਅਰਕਿਉਸਨ ਤੇ ਆਈ ਹੈ ਜੀ ਡਿਠਾ ਸਾਧੂ ਵਜਾਈ ਤੇ ਬਹਾਦਰ ਸਿਮਰੇ ਕਰਨੂਨ ਦੇ ਆਵਤਾਈ ਸਭ ਥਾਈ ਹੋਏ ਸਾਈ ਦਸਵਾ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਾਈ ਦਸਾ ਪਾਸ਼ੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਪਾਠ ਦੀ ਨਾਰਦਾ ਅੰਤਰ ਖਾਲਸਾ ਜੀ ਸਾਹਿਬ ਬੋਲੋ ਜੀ ਪਿਆਰਿਆ ਚੋਹਾਂ ਸਭ ਜਾਦਿਆਂ ਚਾਲੀ ਮੁਕਤਿਆਂ ਹਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵਾਨ ਦੀ ਸ਼ਕਿਆ ਦੀ ਚਲਾਈ ਤੇਗਵਾਹੀ ਦੇਖੇ ਅੰਡਟ ਕੀਤਾ ਜਿਨ੍ਹਾਂ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਅੰਤਰ ਖਾਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੀ ਬੰਦ ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਕੀਆਂ ਤੇ ਚੜੇ ਤਨਹਾਰਿਆਂ ਨ ਚਰਾਈ ਗਈ ਗੁਰਦਾਰਿਆਂ ਦੇ ਸੇਵਾ ਦੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆ ਰਿਆ ਸਕੀਰ ਸਦਕੇ ਸੰਸਾ ਸੰਗ ਨਿਭਾਈ ਪੰਨਿਆ ਤਖਤਾ ਸਰਬੱਤ ਗੁਰਦਵਾਰਿਆਂ ਗੁਰਤਾਮਾ ਸ਼ਹੀਦਾਂ ਭਗਤਾਂ ਜੀ ਕਾ ਧਿਆਨਤਰ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਕਾ ਸਦਕਾ ਸਰਗ ਸੁਖ ਹੋਵੇ ਝਾਂ ਝਾਂ ਖਾਲਸਾ ਜੀ ਸਾਹਿਬ ਤਾ ਤਰਿਛਿਆ ਰਿਆ ਦੇਖਤੇ ਪਤੇ ਬਿਰਦ ਕੀ ਫੈਜ ਪੰਦ ਕੀ ਜੀਤ ਸ੍ਰੀ ਸਾਹਿਬ ਜੀ ਸਾਹਿਬ ਜੀ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਣ ਕੇ ਸਦਾਨ ਰਹਿ ਦਾਣ ਵੀ ਬੇਕ ਦਾਣ ਖਸ਼ਾ ਦਾਣ ਭਰੋਸਾ ਦਾਣ ਦਾਨਾ ਸਰਦਾ ਦਾਣ ਨਾਮ ਦਾਣ ਸ੍ਰੀ ਅਮਰ ਸਲਸਾ ਜੀ ਕੇ ਇਸ਼ਨਾਨ ਚੌਕੀਆਂ ਝੰਡੇ ਬੰਗੇ ਜੁਗੋ ਜੁਗਾ ਟਲ ਧਰਮ ਕਾ ਜੇਕਾਰ ਖਾਲਸਾ ਜੀ ਸਾਇ ਬੋਲੋ ਜੀ ਸਿੱਖਾਂ ਦਾ ਮੰਨੀਵਾ ਮਤੁ ਕੀ ਮਤ ਦੇ ਰੱਖੇ ਕਾਲਪੁਰ ਖਾਮਣੀ ਫੰਦ ਦੇ ਸਾਇ ਸਾਈ ਦਾ ਤਾਰ ਜੀ ਉਸ ਇਨਨ ਕਾਨਾ ਸ ਹੋਰ ਗੁਰਦੁਆਰਿਆਂ ਗੁਰਤਾਂ ਮੰ ਜਿੰਨਾ ਤੋਂ ਪੰਥ ਨੂੰ ਵੀ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸਭਾਲ ਦੀ দান ਦਾ ਖਾਲਸਾ ਜੀ ਨੂੰ ਵਕਸ਼ ਹੋਏ ਨਵਾਨਿਆਂ ਦੇ ਮਾਨ ਵਾਹਿਗੁਰੂ ਨਿਤਾਣਿਆਂ ਦੇ ਤਾਨ ਸਤਿਗੁਰੂ ਨੇ ਉਟਿਆਂ ਦੀ ਓਟ ਤੁੰਤਨ ਸਾਹਿਬ 3 ਗੁਰਗੰਦ ਸਾਹਿਬ ਜੀ ਮਹਾਰਾਜ ਜੀਓ ਆਪ ਜੀਆਂ ਦੇ ਜੋ ਰਸੋਂ ਨਰਗਰ ਨਵਾਸੀਆਂ ਵੱਲੋਂ ਅਰਦਾਸ ਬੇਨਤੀ ਜੋਦੜੀਏ ਦਾਤਾ ਜੀ ਕਿਰਪਾ ਕਰਨੀ ਜਿਉ ਪੰਜਾਬ ਵਿੱਚ ਜੋ ਹੜਾ ਆਇਆ ਇਹਨੂੰ ਖਾਸ ਕਿਰਪਾ ਕਰਕੇ ਜੋ ਬੇਜਵਾਨ ਪਸ਼ੂਾਨ ਅਤੇ ਇਨਮਰਖਾ ਫਿਗਾ ਸੀਗਾ ਤੇ ਸੀਸ ਤੇ ਮੇਰ ਪਰਿਆਤ੍ਰਕੋ ਦਾਤਾ ਜੀ ਕਿਰਪਾ ਕਰਨੀ ਹੈ ਜੀ ਉਪਲਨਹਾਰਾਂ ਭੁਲਣਾਂ ਅੰਦਰ ਸਭ ਕੋ ਪੁਲ ਗੁਰੂ ਕਰਤਾ ਦਾਤਾ ਜੀ ਕਿਰਪਾ ਕਰਨੀ ਹੈ ਜੀਵਾਂ ਤੁਝੋ ਵੀ ਭੁਲਾ ਗਲਤੀਆਂ ਉਹਨਾਂ ਮਾਫ ਕਰਨੀਆਂ ਅਤੇ ਜੋ ਇਹ ਪੰਜਾਬ ਦੇ ਸੀਤ ਦਾ ਦਾਤਾ ਜੀ ਉਹ ਪੰਜਾਬ ਦੇ ਇਹ ਜੋ ਹੜ੍ਹ ਆਏ ਨੇ ਉਹਨਾਂ ਦੇ ਸੀਸ ਤੇ ਕਿਰਪਾ ਕਰੋ ਸਾਰਿਆਂ ਦੇ ਸੀਸ ਤੇ ਮਿਹਰ ਪ੍ਰਿਆਤ ਰੱਖੋ ਤੇ ਪਾਣੀ ਦਾ ਵਹਾਅ ਘਟ ਕਰਨ ਦੀ ਕਿਰਪਾਲਤਾ ਕਰਨੀ ਦਾਤਾ ਜੀ ਕਿਰਪਾ ਕਰਨੀ ਹੋ ਕੀ ਘੜੀ ਨਾਲ ਦੇਖਣ ਦੇ ਆਪਣਾ ਮਿਰ ਸੰਭਾਲੇ ਹਾਥ ਦੇ ਰੱਖੇ ਆਪਣੇ ਕੋ ਸਾਥ ਸਾਹ ਪਰਿਫਾਲੇ ਦਾਤਾ ਜੀ ਕਿਰਪਾ ਕਰਨੀ ਕਿਨਾਂ ਸਾਰਿਆਂ ਜੀਵਾਂ ਜੱਤਵਾਂ ਤੇ ਅਤੇ ਇਹਨਾਂ ਮਹrukhਾਂ ਵੀਰਾਂ ਤੇ ਸਾਰਿਆਂ ਤੇ ਜਿਮੀਦਾਰਾਂ ਵੀਰਾਂ ਦੇ ਸੀਸ ਤੇ ਮੇਰ ਪਿਆਰ ਰੱਖਣਾ ਇਹ ਜੋ ਮਾਲ ਪੁਛਰ ਡੰਗੂਆ ਜੀ ਦਾਤਾ ਜੀ ਉਹ ਖੇਤਾਂ ਦੇ ਜ਼ਮੀਨਾਂ ਦੇ ਸੀਸ ਤੇ ਵੀ ਮੇਰ ਪਿਆਰ ਰੱਖੋ ਕਿਰਪਾ ਕਰੋ ਦਾਤਾ ਜੀਓ ਆਦੂ ਕਾਲੰਗ ਪੜਨਾਸੀ ਦਿਆਲਕ ਰੂਪੇ ਸਦਾ ਅੰਗ ਸੰਗੇ ਆ ਪੰਗੰਭੂਤੇ ਬਿਰਤੀ ਕਦੇ ਨਾ ਵੀ ਜਨ ਕੀ ਅਰਦਾਸ ਨਾਲਿਕ ਜੋਰ ਗਿਵਿੰਗ ਦਾ ਪੋਨ ਗੁਰੂ ਦਾਤਾ ਜੀ ਕਿਰਪਾ ਕਰਨੀ ਸਾਰੀਆਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਕੇ ਜਿਉ ਪੰਜਾਬ ਵਿੱਚ ਆਫਤਾਂ ਆਈਆਂ ਦਾਤਾ ਜੀ ਇਹਨਾਂ ਦੇ ਸਾਰਿਆਂ ਦੇ ਸੀਸ ਤੇ ਮੇਰ ਭਰਿਆ ਅਤਰ ਰੱਖੋ ਸੀਸ ਤੇ ਮੇਰ ਪਰ ਚੜ੍ਹਦੀਆਂ ਕਲਾ ਬਖਸ਼ੋ ਇਹਨਾਂ ਦੁੱਖਾਂ ਦੇ ਦੇਸਰ ਤੋਂ ਮਟਾਓ ਦਾਤਾ ਜੀ ਕਿਰਪਾ ਕਰਨੀ ਆਪ ਜੀ ਦਾ ਬਾਣੀ ਦਾ ਪਰਮਾਣ ਹੈ ਓ ਕੀ ਘੜੀ ਦਾ ਦੇਖਣ ਦੇਈ ਆਪਣਾ ਮਿਰ ਸੰਭਾਲੇ ਖਾ ਦੇ ਰੱਖੇ ਆਪਣੇ ਕੋ ਸਾਧ ਸੰਪਰਦਿ ਪਾਲੇ ਦੁਕਾਨ ਫੜਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਨਾ ਪੰਗਰੰਭੂਤੇ ਦਾਤਾ ਜੀ ਨਾ ਬਾਣੀ ਮਹਾਵਾਕਾ ਸਰ ਕਿਰਪਾ ਕਰਨੀ ਇਹਨਾਂ ਬੇਜਵਾਨਾਂ ਜੀਵਾਂ ਤੇ ਅਤੇ ਇਹਨਾਂ ਮੁਰਖਾ ਜੀਵਾਂ ਤੇ ਸੀਸ ਤੇ ਮਿਹਰ ਪ੍ਰਯਾਤਨ ਰੱਖੋ ਜੇ ਆਪਤਾ ਹੀ ਨੂੰ ਦੂਰ ਕਰੋ ਅਈਆਂ ਉਪੜਾ ਦੂਰ ਕਰਨੀਆਂ ਸੀਸ ਤੇ ਮਿਹਰ ਪ੍ਰਯਾਤਨਾਂ ਸੰਗਤਾਂ ਵੱਲੋਂ ਦਾਤਾ ਜੀ ਉਹ ਆਪ ਜੀ ਦੇ ਜਲ ਵਸਤੇ ਦਾਤਾ ਜੀ ਉਹ ਮਿੱਠੀ ਚਾਵਨਾ ਦੀ ਦੇਖਾਇ ਕੀਤੀ ਦਰਪਰਵਾਨ ਕਰਨਾ ਪ੍ਰਵਾਨੀ ਦੇਖ ਸੰਗਤਾਂ ਵਿੱਚ ਵਰਤਾਂ ਦੀ ਆਖਿਆ ਉਸ ਦਾਤਾ ਜੀ ਨੂੰ ਆਪ ਜੀ ਦਲ ਦੇ ਜਲ ਦੇਵਤਾ ਜੀ ਉਹ ਆਪ ਜੀ ਉਹਨੇ ਅਰਪਣ ਕਰਨ ਲੱਗੇ ਕਿਰਪਾ ਕਰਨੀ ਇਹ ਸੇਵਾ ਪ੍ਰਵਾਨ ਕਰਨੀ ਅਤੇ ਕਿਰਪਾ ਕਰਕੇ ਇਹਨਾਂ ਜੀਵਾਂ ਸਾਰਿਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖੋ ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ ਸੁੱਖਾਂ ਦੇ ਪ੍ਰਵੇਸ਼ ਕਰਨੇ ਆਪ ਜੀ ਦੇ ਜੀ ਦਰ ਤੇ ਜੋ ਜੀ ਆਵੇ ਸੋ ਸੁੱਕੀ ਜਾਵੇ ਕਲਾ ਆਪ ਜੀ ਦੇ ਨਾਮ ਦੀ ਵਰਤੇ ਸੇ ਗੁਰੂ ਪਿਆਰੇ ਮੇਲ ਮੇਲੋ ਜਿਨ੍ਹਾਂ ਮਿਲਿਆ ਉਹਦਾ ਪੀਤਰਨ ਆਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਦਾ ਵਾਹਿਗੁਰੂ ਜਿੱਖਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਵਾ ਜਾ ਕੇ ਬਤਾਜ ਕੋਲ ਚੁਪ ਚੁਪ ਨਿਕਲ ਜਾ चलो कोई गले